ಹಾಸ್ಪಿಟ್ಲಿಗೆ ಸೇರ್ಸೋಣ ಅವ್ರನ್ನ, ಯಾವ್ದಾದ್ರು ಒಳ್ಳೆ ಮೆಂಟಲ್ ಹಾಸ್ಪಿಟ್ಲಿಗೆ.
फिलहाल सुखी randhawa को मेरा जवाब है, जो बहुत बोलने की कोशिश कर रहा है तो अपनी वाइफ को तो जिता नहीं सका। Raja warring की बस बॉडीज का मैंने आपको बताया, वहां पे इस पे ढाई हजार करोड़ का एकड़ का केस चल रहा है।
ਡਾਕਟਰ ਨਵਜੋਤ ਕੌਰ ਸਿੱਧੂ ਇੱਕ ਗੰਭੀਰ ਬਿਮਾਰੀ ਵਿੱਚੋਂ ਉੱਭਰੇ ਨੇ ਅਤੇ ਲੱਖਾਂ ਹੋਰ ਪੰਜਾਬੀਆਂ ਵਾਂਗ ਸਾਡੀ ਵੀ ਦਿਲੋਂ ਹਮਦਰਦੀ ਉਹਨਾਂ ਦੇ ਨਾਲ ਰਹੀ ਹੈ। ਇਸ ਬਿਮਾਰੀ ਦੇ ਔਖੇ ਸਮੇਂ ਉਹਨਾਂ ਦੇ ਕ੍ਰਿਕਟਰ ਤੋਂ ਸਿਆਸਤਦਾਨ ਬਣੇ ਪਤੀ ਨਵਜੋਤ ਸਿੰਘ ਸਿੱਧੂ ਨੇ ਕੰਮਕਾਜ ਛੱਡ ਕੇ ਆਦਰਸ਼ ਪਤੀ ਵਾਂਗ ਨਾਲ ਖੜ੍ਹੇ ਹੋਣ ਦੀ ਆਪਣੀ ਜ਼ਿੰਮੇਵਾਰੀ ਨਿਭਾਈ। ਪਰ ਹੁਣ ਤਿੰਨ ਚਾਰ ਦਿਨਾਂ ਤੋਂ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੀ ਸਿਆਸਤ ਵਿੱਚ ਭੁਚਾਲ ਲਿਆਂਦਾ ਹੋਇਆ ਹੈ। ਇਸ ਨਾਲ ਕਾਂਗਰਸ ਵਿੱਚ ਤਾਂ ਹਲਚਲ ਹੋਣੀ ਸੁਭਾਵਿਕ ਸੀ, ਪਰ ਨਾਲ ਹੀ ਉਹਨਾਂ ਨੇ ਪੰਜਾਬ ਦੇ ਠੰਡੇ ਪਾਣੀ ਵਿੱਚ ਕੰਬਣੀ ਛੇੜਨ ਵਾਲਾ ਕੰਮ ਕਰ ਦਿੱਤਾ ਹੈ। ਆਹ ਮੈਂਟਲ ਵਾਲੀ ਗੱਲ ਨਵਜੋਤ ਕੌਰ ਸਿੱਧੂ ਬਾਰੇ ਅਸੀਂ ਨਹੀਂ ਕਹਿ ਰਹੇ, ਸਗੋਂ ਉਹਨਾਂ ਦੀ ਹੀ ਪਾਰਟੀ ਨਾਲ ਸੰਬੰਧਿਤ ਆਗੂ ਅਤੇ ਕਰਨਾਟਕ ਦੇ ਉਪ ਮੁੱਖ ਮੰਤਰੀ ਡੀ ਕੇ ਸ਼ਿਵ ਕੁਮਾਰ ਨੇ ਆਖੀ ਹੈ। ਸ਼ਿਵ ਕੁਮਾਰ ਨੇ ਨਵਜੋਤ ਕੌਰ ਸਿੱਧੂ ਨੂੰ ਉਹਨਾਂ ਦੇ ਮੁੱਖ ਮੰਤਰੀ ਦੇ ਅਹੁਦੇ ਲਈ ਪੰਜ ਸੌ ਕਰੋੜ ਰੁਪਏ ਵਾਲੇ ਬਿਆਨ ਉੱਤੇ ਸਲਾਹ ਦਿੱਤੀ ਹੈ ਕਿ ਉਹਨਾਂ ਨੂੰ ਕਿਸੇ ਚੰਗੇ ਮੈਂਟਲ ਹਸਪਤਾਲ ਵਿੱਚ ਦਾਖਲ ਹੋ ਜਾਣਾ ਚਾਹੀਦਾ ਹੈ। ਸਾਬਕਾ ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਆਖਿਆ ਸੀ, ਜੋ ਪੰਜ ਸੌ ਕਰੋੜ ਰੁਪਏ ਵਾਲਾ ਸੂਟਕੇਸ ਦਿੰਦਾ ਹੈ, ਉਹੀ ਮੁੱਖ ਮੰਤਰੀ ਬਣਦਾ ਹੈ। ਇਸ ਬਿਆਨ ਤੋਂ ਬਾਅਦ ਸਿਆਸੀ ਹਲਕਿਆਂ ਵਿੱਚ ਹੰਗਾਮਾ ਮਚ ਗਿਆ ਅਤੇ ਭਾਜਪਾ ਤੇ aam aadmi party ਨੇ ਕਾਂਗਰਸ ਉੱਤੇ ਤਿੱਖਾ ਹਮਲਾ ਕੀਤਾ। ਉਪ ਮੁੱਖ ਮੰਤਰੀ ਅਤੇ ਕਰਨਾਟਕ ਕਾਂਗਰਸ ਦੇ ਪ੍ਰਧਾਨ ਡੀ ਕੇ ਸ਼ਿਵ ਕੁਮਾਰ ਨੇ ਆਖਿਆ, ਨਵਜੋਤ ਕੌਰ ਸਿੱਧੂ ਨੂੰ ਕਿਸੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਜਾਵੇ, ਕਿਸੇ ਚੰਗੇ ਮਾਨਸਿਕ ਹਸਪਤਾਲ ਵਿੱਚ। ਆਖਰ ਸਿੱਧੂ ਜੋੜੇ ਨਾਲ ਸਿਆਸਤਦਾਨ ਅਸਹਿਜ ਕਿਉਂ ਰਹਿੰਦੇ ਨੇ? ਕੋਈ ਸ਼ੱਕ ਨਹੀਂ ਕਿ ਨਵਜੋਤ ਸਿੰਘ ਸਿੱਧੂ ਇਮਾਨਦਾਰ ਸਿਆਸਤਦਾਨ ਨੇ ਅਤੇ ਉਹਨਾਂ ਉੱਤੇ ਹਾਲੇ ਤੱਕ ਕਦੇ ਵੀ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ, ਪਰ ਉਹ ਜਿਸ ਵੀ ਪਾਰਟੀ ਵਿੱਚ ਹੁੰਦੇ ਨੇ ਉੱਥੇ ਹੀ ਉਹਨਾਂ ਦੇ ਭਾਂਡੇ ਖੜਕਣ ਲੱਗਦੇ ਨੇ। ਪਾਰਟੀ ਅਨੁਸ਼ਾਸਨ, ਪਾਰਟੀ ਲਾਈਨ ਅਤੇ ਪਾਰਟੀ ਦੀ ਵਿਚਾਰਧਾਰਾ ਵੀ ਕੋਈ ਚੀਜ਼ ਹੁੰਦੀ ਹੈ। ਹਾਲੇ ਨਵਜੋਤ ਸਿੰਘ ਸਿੱਧੂ ਤਾਂ ਫੇਰ ਵੀ ਮੌਕਾ ਅਤੇ ਮੌਕੇ ਦੀ ਨਜ਼ਾਕਤ ਸਮਝ ਲੈਂਦੇ ਨੇ, ਪਰ ਡਾਕਟਰ ਨਵਜੋਤ ਕੌਰ ਸਿੱਧੂ ਦੇ ਲੱਗਦਾ ਇਹ ਵੱਸ ਦੀ ਗੱਲ ਨਹੀਂ। ਭਾਰਤੀ ਜਨਤਾ ਪਾਰਟੀ ਵਿੱਚ ਹੁੰਦੇ ਹੋਏ ਵੀ ਉਹ ਵਿਧਾਇਕ ਤੋਂ ਮੰਤਰੀ ਦੇ ਅਹੁਦੇ ਉੱਤੇ ਰਹਿ ਕੇ ਵੀ ਬੀਜੇਪੀ ਲਈ ਕਈ ਵਾਰ ਔਖੀ ਸਥਿਤੀ ਪੈਦਾ ਕਰਦੇ ਰਹੇ ਨੇ। ਬੀਜੇਪੀ ਦੇ ਨੌ ਮਾਸ ਵਾਲੇ ਰਿਸ਼ਤੇ ਵਿਚਲੇ ਭਾਈਵਾਲ ਸ਼੍ਰੋਮਣੀ akali dal ਲਈ ਵੀ ਉਹਨਾਂ ਕਈ ਮੁਸੀਬਤਾਂ ਖੜ੍ਹੀਆਂ ਕੀਤੀਆਂ। ਨਵਜੋਤ ਕੌਰ ਸਿੱਧੂ ਨੇ ਹੁਣ ਕਾਂਗਰਸ ਵਿੱਚ ਹੁੰਦੇ ਹੋਇਆਂ ਕਾਂਗਰਸ ਲਈ ਵੀ ਸੰਕਟ ਖੜ੍ਹਾ ਕਰਨ ਵਾਲਾ ਕੰਮ ਕਰ ਦਿੱਤਾ ਹੈ। ਤੁਹਾਨੂੰ ਸਭ ਨੂੰ ਪਤਾ ਹੈ ਬਈ ਉਹਨਾਂ ਮੁੱਖ ਮੰਤਰੀ ਦੀ ਕੁਰਸੀ ਵਿਕਣ ਦੀ ਗੱਲ ਕਹੀ, ਜਿਸ ਨੇ ਵਿਰੋਧੀਆਂ ਨੂੰ ਵੀ ਹਮਲਾ ਕਰਨ ਦਾ ਮੌਕਾ ਦਿੱਤਾ। ਫਿਰ ਉਹ ਆਪਣੇ ਬਿਆਨ ਤੋਂ ਪਲਟੀ ਅਤੇ ਥੋੜ੍ਹਾ ਜਿਹਾ ਪਿੱਛੇ ਹਟੀ ਸੀ ਕਿ ਪੰਜਾਬ ਕਾਂਗਰਸ ਪ੍ਰਧਾਨ amarinder ਸਿੰਘ raja warring ਨੇ ਉਹਨਾਂ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ। ਨਵਜੋਤ ਕੌਰ ਸਿੱਧੂ ਇਸ ਮਗਰੋਂ raja warring ਨੂੰ ਹੀ ਸਿੱਧੀ ਹੋ ਗਈ।
ਉਧਰ ਅੱਜ ਸੀਨੀਅਰ ਕਾਂਗਰਸੀ ਆਗੂ ਸੁਖਜਿੰਦਰ ਸਿੰਘ randhawa ਨੇ ਆਹ ਇੱਕ ਨੋਟਿਸ ਨਵਜੋਤ ਕੌਰ ਸਿੱਧੂ ਨੂੰ ਭੇਜ ਦਿੱਤਾ। ਇਸ ਤੋਂ ਬਾਅਦ ਤਾਂ ਨਵਜੋਤ ਕੌਰ ਸਿੱਧੂ ਨੇ ਬਾਕੀ ਰਹਿੰਦੀ ਸ਼ਰਮ ਵੀ ਲਾਹ ਛੱਡੀ ਅਤੇ ਸੁਖਜਿੰਦਰ ਸਿੰਘ randhawa ਅਤੇ raja warring ਦੋਹਾਂ ਨੂੰ ਘੇਰ ਲਿਆ। ਇਸ ਦੇ ਨਾਲ ਹੀ ਉਹਨਾਂ ਦੋ ਹਜ਼ਾਰ ਸਤਾਈ ਵਿੱਚ punjab ਅਤੇ ਪੰਜਾਬੀਅਤ ਲਈ ਸਰਕਾਰ ਬਣਾਉਣ ਦੀ ਗੱਲ ਵੀ ਆਖੀ। ਇਹ ਕਿਵੇਂ ਬਣੇਗੀ ਅਤੇ ਕੀ ਉਹ ਵੱਖਰੀ ਪਾਰਟੀ ਬਣਾਉਣਗੇ ਜਾਂ ਕਿਸੇ ਹੋਰ ਪਾਰਟੀ ਵਿੱਚ ਜਾ ਰਹੇ ਨੇ, ਇਸ ਬਾਰੇ ਉਹਨਾਂ ਕੁਝ ਵੀ ਸਪਸ਼ਟ ਨਹੀਂ ਕੀਤਾ। ਉਹਨਾਂ ਦਾ ਇਹ ਦਿਲਚਸਪ ਅਤੇ ਤੁਹਾਡੇ ਲਈ ਜ਼ਰੂਰੀ ਬਿਆਨ ਦਿਖਾਉਣ ਤੋਂ ਪਹਿਲਾਂ ਗੱਲ ਕਰਨੀ ਚਾਹਾਂਗੇ ਸੁਖਜਿੰਦਰ ਸਿੰਘ randhawa ਵਾਲੇ ਨੋਟਿਸ ਦੀ, ਨਾਲ ਹੀ punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ ਮੁੱਖ ਮੰਤਰੀ bhagwant mann ਨੂੰ ਲਿਖੀ ਚਿੱਠੀ ਦੀ। ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਆਧਾਰ ਬਣਾ ਕੇ ਲਿਖੀ ਇਸ ਚਿੱਠੀ ਵਿੱਚ ਸੁਨੀਲ ਜਾਖੜ ਨੇ punjab ਦੇ ਸਾਰੇ ਸਿਆਸੀ ਆਗੂਆਂ, ਮੰਤਰੀਆਂ ਅਤੇ ਵਿਧਾਇਕਾਂ ਦੀ ਜਾਇਦਾਦ ਦੀ ਜਾਂਚ ਦੀ ਮੰਗ ਕੀਤੀ ਹੈ। ਵੈਸੇ ਇਹ ਚਿੱਠੀ ਉਹਨਾਂ ਸੋਲਾਂ ਜੂਨ ਨੂੰ ਲਿਖੀ ਸੀ। ਇਸ ਨੂੰ ਅੱਜ ਦੁਬਾਰਾ ਸਾਂਝੀ ਕਰਦੇ ਹੋਏ ਸੁਨੀਲ ਜਾਖੜ ਨੇ ਉਹੀ ਮੰਗ ਦੁਹਰਾਈ। ਹੁਣ ਜੇ ਮੁੱਖ ਮੰਤਰੀ bhagwant mann ਇਹ ਕਦਮ ਚੁੱਕਦੇ ਨੇ ਅਤੇ ਜਾਂਚ ਕਰਵਾਉਂਦੇ ਨੇ ਤਾਂ punjab ਦੇ ਅੱਧੇ ਵਿਧਾਇਕ ਫਸ ਸਕਦੇ ਨੇ। ਇਸ ਵਿੱਚ ਸਭ ਤੋਂ ਵੱਧ mla ਸੱਤਾਧਾਰੀ ਧਿਰ ਦੇ ਹੀ ਨਿਕਲਣਗੇ। ਦਰਜਨਾਂ ਇਹੋ ਜਿਹੇ ਵਿਧਾਇਕ ਨੇ ਜਿਨ੍ਹਾਂ ਨੇ ਇਹ ਚਾਰ ਕੁ ਸਾਲਾਂ ਵਿੱਚ ਕਰੋੜਾਂ ਦੀ ਜਾਇਦਾਦ ਬਣਾਈ ਹੈ ਅਤੇ ਕਰੋੜਾਂ ਦੀ ਹੀ ਨਕਦੀ ਇਕੱਠੀ ਕਰ ਲਈ ਹੈ। ਇਉਂ ਲੱਗਦਾ ਜਿਵੇਂ ਪੈਸੇ ਦੀ ਤਾਂ ਇਹਨਾਂ ਉੱਤੇ ਬਰਸਾਤ ਹੋਈ ਹੋਵੇ। ਸੁਨੀਲ ਜਾਖੜ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਸਮਾਜ ਦਾ ਨਸੂਰ ਬਣ ਚੁੱਕਿਆ ਹੈ। ਹੁਣ ਤਾਂ ਸੱਤਰ ਸਾਲ ਦੇਸ਼ ਵਿੱਚ ਰਾਜ ਕਰਨ ਵਾਲੀ ਪਾਰਟੀ ਦੇ ਸੀਨੀਅਰ ਆਗੂ ਖੁਦ ਇੱਕ ਦੂਜੇ ਉੱਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਾ ਰਹੇ ਨੇ। bhagwant mann ਜੀ, ਤੁਸੀਂ ਇਸ ਭ੍ਰਿਸ਼ਟਾਚਾਰ ਨੂੰ ਕੈਂਸਰ ਆਖਿਆ ਸੀ। ਤੁਸੀਂ ਇਹ ਵੀ ਆਖਦੇ ਰਹੇ ਹੋ ਕਿ ਮੇਰੇ ਕੋਲ ਫਾਈਲਾਂ ਨੇ, ਤਾਂ ਫੇਰ ਫਾਈਲਾਂ ਖੋਲ੍ਹਦੇ ਕਿਉਂ ਨਹੀਂ? ਨਾਲ ਹੀ ਸੁਨੀਲ ਜਾਖੜ ਨੇ ਹਾਈ ਕੋਰਟ ਦੇ ਚੀਫ ਜਸਟਿਸ ਦੀ ਨਿਗਰਾਨੀ ਵਿੱਚ ਆਪਣੇ ਸਣੇ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰਾਂ ਦੀ ਸਮਾਂਬੱਧ ਜਾਂਚ ਕਰਵਾਉਣ ਦੀ ਗੱਲ ਆਖੀ ਹੈ, ਤਾਂ ਜੋ ਸੱਚ ਸਾਹਮਣੇ ਆ ਸਕੇ ਅਤੇ ਵੱਖ-ਵੱਖ ਭ੍ਰਿਸ਼ਟਾਚਾਰਾਂ ਦਾ ਪੈਸਾ ਕਿਸ ਕੋਲ ਪਹੁੰਚਿਆ ਇਸ ਦਾ ਪਤਾ ਲੱਗ ਸਕੇ। ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਹਮਲਾਵਰ ਹੋ ਕੇ ਕਾਂਗਰਸ ਦੇ ਨਾਲ ਭਾਜਪਾ ਨੂੰ ਵੀ ਘੇਰਨ ਦੀ ਕੋਸ਼ਿਸ਼ ਕਰ ਰਹੀ aam aadmi party ਨੂੰ ਸੁਨੀਲ ਜਾਖੜ ਦੀ ਗੱਲ ਵੀ ਮੰਨ ਲੈਣੀ ਚਾਹੀਦੀ ਹੈ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਜਨਰਲ ਸਕੱਤਰ ਬਲਤੇਜ ਪੰਨੂ, ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਕੱਲ੍ਹ ਦੇ ਪ੍ਰੈਸ ਕਾਨਫਰੰਸਾਂ ਵਿੱਚ ਲੱਗੇ ਹੋਏ ਨੇ। ਅੱਜ ਵੀ ਉਹਨਾਂ ਇਹ ਸਿਲਸਿਲਾ ਜਾਰੀ ਰੱਖਿਆ। ਜਦੋਂ ਗੱਲ ਸੁਨੀਲ ਜਾਖੜ ਦੀ ਮੁੱਖ ਮੰਤਰੀ ਨੂੰ ਲੀਡਰਾਂ, ਮੰਤਰੀਆਂ ਤੇ ਵਿਧਾਇਕਾਂ ਦੀ ਜਾਂਚ ਕਰਵਾਉਣ ਦੀ ਤੁਰੀ ਤਾਂ ਬਲਤੇਜ ਪੰਨੂ ਕਹਿ ਗਏ ਕਿ ਮੁੱਖ ਮੰਤਰੀ bhagwant mann ਵਿਦੇਸ਼ ਤੋਂ ਆ ਕੇ ਜਵਾਬ ਦੇਣਗੇ। ਪਰ ਇਹ ਚਿੱਠੀ ਤਾਂ ਸੁਨੀਲ ਜਾਖੜ ਪਹਿਲਾਂ ਹੀ ਸੋਲਾਂ ਮਾਰਚ ਨੂੰ ਲਿਖ ਚੁੱਕੇ ਨੇ, ਜਦੋਂ bhagwant mann ਇੱਥੇ ਹੀ ਸਨ ਅਤੇ ਜਾਂਚ ਤਾਂ ਕੀ ਕਰਵਾਉਣੀ, ਕੋਈ ਜਵਾਬ ਤੱਕ ਨਹੀਂ ਦਿੱਤਾ ਗਿਆ। ਦੇਖੋ ਇਸ ਮੁੱਦੇ ਉੱਤੇ ਬਲਤੇਜ ਪੰਨੂ ਕਿਵੇਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਉਲਟਾ ਸੁਨੀਲ ਜਾਖੜ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਨੇ।
ਸੁਨੀਲ ਜਾਖੜ ਜੀ, ਉਹਨਾਂ ਨੇ ਸਵੇਰੇ ਟਵੀਟ ਕੀਤਾ ਕਿ ਉਹਨਾਂ ਨੇ ਚਿੱਠੀ ਜਿਹੜੀ ਆ ਉਹ ਸੀਐਮ ਸਾਹਿਬ ਨੂੰ ਲਿਖੀ ਹੈ ਇਸ ਮਾਮਲੇ ਦੇ ਉੱਤੇ ਇਨਵੈਸਟੀਗੇਸ਼ਨ ਕਰਨ ਦੇ ਵਾਸਤੇ। ਸੀਐਮ ਸਾਹਿਬ ਅੱਜ ਆ ਜਾਣਗੇ, ਚਿੱਠੀ ਦਾ ਜਵਾਬ ਉਹ ਆ ਕੇ ਜ਼ਰੂਰ ਦੇਣਗੇ ਕਿ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਿਸ ਤਰੀਕੇ ਦੀ ਹੋਊਗੀ, ਕਦੋਂ ਸਟਾਰਟ ਹੋਊਗੀ।
ਜਾਖੜ ਸਾਹਿਬ ਦੀ ਇੱਕ ਜਿਹੜੀ ਆ ਉਹ ਡਿਊਟੀ ਜ਼ਰੂਰ ਬਣਦੀ ਹੈ ਕਿ ਉਹ ਕਾਂਗਰਸ ਦੇ ਉਸ ਵੇਲੇ ਪ੍ਰਧਾਨ ਸੀ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਸੀਗਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਕਿਹਨੂੰ ਜਾ ਰਿਹਾ, ਪੰਜ ਸੌ ਕਰੋੜ ਰੁਪਈਏ ਦੇ ਵਿੱਚ ਡੀਲ ਕਿਹਦੀ ਹੋਈ ਹੈ। ਜਾਖੜ ਸਾਹਿਬ ਖੁਦ ਉਸ ਵੇਲੇ ਸੀਐਮ ਦੀ ਰੇਸ ਦੇ ਵਿੱਚ ਸੀ, ਹਾਲਾਂਕਿ ਉਹ ਇਹ ਗੱਲ ਬਾਰ-ਬਾਰ ਕਹਿੰਦੇ ਆ ਕਿ ਉਹਨਾਂ ਨੂੰ ਇੱਕ ਵਿਸ਼ੇਸ਼ ਫਿਰਕੇ ਦੇ ਵਿੱਚੋਂ ਹੋਣ ਕਰਕੇ ਸੀਐਮ ਨਹੀਂ ਬਣਾਇਆ ਗਿਆ। ਜੇ ਉਦੋਂ ਸਾਢੇ ਤਿੰਨ ਸੌ ਕਰੋੜ ਰੁਪਈਆ ਉਹਨਾਂ ਕੋਲੋਂ ਵੀ ਮੰਗਿਆ ਗਿਆ ਸੀਗਾ ਤਾਂ ਉਹ ਕਿਹਨੇ ਮੰਗਿਆ ਸੀ? ਜਾਖੜ ਸਾਹਿਬ ਇਹ ਸਪਸ਼ਟ ਕਰਨ ਦੀ ਖੇਚਲ ਜ਼ਰੂਰ ਕਰਨ। ਜਾਖੜ ਸਾਹਿਬ ਇਸ ਵੇਲੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ। ਜੇ ਜਾਖੜ ਸਾਹਿਬ ਨੂੰ ਕੋਈ ਕਿਸੇ ਜਗ੍ਹਾ ਦੇ ਉੱਤੇ ਕੋਈ ਕਨਫਿਊਜ਼ਨ ਲੱਗਦੀ ਹੈ ਤੇ ਉਹਨਾਂ ਦੇ ਉਦੋਂ ਦੇ ਸੀਐਮ ਕੈਪਟਨ amarinder ਸਿੰਘ ਹੁਰੀ ਵੀ ਭਾਜਪਾ ਦੇ ਵਿੱਚ ਨੇ, ਬਹੁਤ ਲੰਬੀਆਂ ਲੰਬੀਆਂ ਇੰਟਰਵਿਊਜ਼ ਦੇ ਰਹੇ ਨੇ ਉਹ, ਡੇਢ ਡੇਢ ਦੋ ਦੋ ਘੰਟੇ ਦੀ, ਇਹ ਤਾਂ ਕਿਹੜੀ ਦੋ ਮਿੰਟ ਦੀ ਆ।
ਕਾਂਗਰਸ ਪਾਰਟੀ ਦੇ ਰਾਜਸਥਾਨ ਦੇ ਇੰਚਾਰਜ ਅਤੇ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ randhawa ਨੇ ਮੰਗਲਵਾਰ ਨੂੰ ਪਾਰਟੀ ਵਿੱਚੋਂ ਮੁਅੱਤਲ ਚੱਲ ਰਹੀ ਆਗੂ ਨਵਜੋਤ ਕੌਰ ਸਿੱਧੂ ਨੂੰ ਕਾਨੂੰਨੀ ਨੋਟਿਸ ਭੇਜਿਆ। ਨੋਟਿਸ ਵਿੱਚ ਆਖਿਆ ਗਿਆ ਹੈ ਕਿ ਉਹ ਕੀਤੀਆਂ ਮਾਣਹਾਨੀ ਵਾਲੀਆਂ ਟਿੱਪਣੀਆਂ ਲਈ ਮਾਫੀ ਮੰਗਣ ਜਾਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਨੋਟਿਸ ਵਿੱਚ ਸੁਖਜਿੰਦਰ randhawa ਨੇ ਨਵਜੋਤ ਕੌਰ ਸਿੱਧੂ ਦੇ ਮੀਡੀਆ ਵਿੱਚ ਦਿੱਤੇ ਬਿਆਨਾਂ ਉੱਤੇ ਇਤਰਾਜ਼ ਜਤਾਇਆ, ਜਿਸ ਵਿੱਚ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਗਏ ਸਨ। ਭੇਜੇ ਗਏ ਕਾਨੂੰਨੀ ਨੋਟਿਸਾਂ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਤਿੰਨ ਸੌ ਛਪੰਜਾ ਦੇ ਤਹਿਤ ਮਾਣਹਾਨੀ ਦੇ ਬਰਾਬਰ ਨੇ। ਇਸ ਕਰਕੇ ਜਾਂ ਤਾਂ ਇੱਕ ਹਫ਼ਤੇ ਵਿੱਚ ਮਾਫੀ ਮੰਗੋ, ਨਹੀਂ ਫਿਰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਰਹੋ। ਮਾਫੀਨਾਮਾ ਸੱਤ ਦਿਨਾਂ ਦੇ ਅੰਦਰ ਅੰਦਰ ਉਹਨਾਂ ਹੀ ਮੀਡੀਆ ਅਦਾਰਿਆਂ ਵਿੱਚ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤਾ ਜਾਣਾ ਚਾਹੀਦਾ ਹੈ ਜਿੱਥੇ ਮੂਲ ਬਿਆਨ ਦਿੱਤੇ ਗਏ ਸਨ। ਮਾਫੀ ਨਾ ਮੰਗਣ ਉੱਤੇ ਬਟਾਲਾ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਕੇਸ ਚੱਲੇਗਾ। ਨੋਟਿਸ ਮਗਰੋਂ ਮਾਫੀ ਤਾਂ ਕੀ ਮੰਗਣੀ ਸੀ, ਨਵਜੋਤ ਕੌਰ ਸਿੱਧੂ ਨੇ ਤਾਂ ਇੱਕ ਹੋਰ ਬੰਬ ਸੁੱਟ ਦਿੱਤਾ। ਇਹ ਬੰਬ ਉਹਨਾਂ ਸੁਖਜਿੰਦਰ randhawa ਅਤੇ raja warring ਦੋਹਾਂ ਉੱਤੇ ਸੁੱਟਿਆ। ਇਸ ਵਿੱਚ ਟਿਕਟਾਂ ਬਦਲੇ ਰੁਪਏ ਲੈਣ ਦੇ ਦੋਸ਼ਾਂ ਤੋਂ ਇਲਾਵਾ ਬੱਸਾਂ ਦੀਆਂ ਬਾਡੀਆਂ ਵਿੱਚ ਘਪਲੇ ਦਾ ਵੀ ਦੇਖੋ ਉਹਨਾਂ ਕਿਵੇਂ ਦੋਸ਼ ਲਾਇਆ।
ये नोट, ये नोटिस ये एक स्टेट के उस प्रेसिडेंट से दिया गया है जिसकी कोई मान्यता ही नहीं है और और वो किसी टाइम के नहीं लिखा हुआ। ये नोटिस बहुत निकलते हैं और बहुत जाने राणा गुरजीत जी भी इस नोटिस के साथ चल रहे हैं। मेरी पार्टी से ऊपर प्रॉपर बात हो रही है, बट हमारी भी कंडीशंस है कि हम चोरों का साथ नहीं देंगे। अगर हम सरकार बनाना चाहते हैं तो आपको भी थोड़े से ये लोग हैं जो ऑलरेडी सारा चार पांच बंदे हैं जो कांग्रेस पार्टी को बिल्कुल तबाह कर रहे हैं, अगर आप उनको साइड करने के लिए तैयार हैं तो फिर हम उसके बाद सोचेंगे। अ, अभी फिलहाल सुखजिंदर randhawa जी को जवाब देना है, क्योंकि वहां पे भी मेरी बात कोई और थी। प्रेस को मैं इसीलिए नहीं एड्रेस करती क्योंकि कहीं अ, सिर्फ मैंने aam aadmi party को अटैक किया था जो शिवालिक रेंज के आसपास वाली वो है। लॉ एंड ऑर्डर जो बहुत बिगड़ा हुआ है punjab का, चार पॉइंट्स लेके गई थी, punjab यूनिवर्सिटी वाला मेरा सॉल्व हो गया। और चौथा था मेरा गुरु तेग बहादुर जी के नाम पे आप delhi का रेलवे स्टेशन कर दो। तो वो साइड वाली बात को इतना प्रोमिनेंट कर दिया, जब कि साफ कहा था मैंने, हमसे कभी किसी ने पैसे नहीं मांगे, पर हमने सुना है। कहते हैं आप सीएम, क्वेश्चन क्या था कि आपको सारा punjab चाह रहा है, आप सीएम क्यों नहीं बन रहे? हमने कहा सीएम बनने के लिए पाँच सौ करोड़ रुपए चाहिए, हमारे पास वो पाँच सौ करोड़ नहीं है, क्योंकि हम पाँच हजार करोड़ इकट्ठा नहीं करते। आप आप सिद्धू जी की ईडी करा लो, इनकम टैक्स करा लो, आपने किया ही हुआ है। हम तो ओपन है, हम कार्ड से, हमारे पास ब्लैक मनी तो है नहीं, वो वो वहां से लेके आते ना, हमने punjab में कोई प्रॉपर्टीज ली हैं। तकलीफ इनको ये हुई कि जो शिवालिक रेंज के आ, में आ रहे हैं, वहां पे ये सारे वीवीआईपी लोग हैं जो आज इकट्ठे हो रहे होके इस मुद्दे को से बहकना चाह रहे हैं। इन्होंने दस दस हजार एकड़ से लेके पाँच पाँच हजार एकड़ तक ये जमीनें दब ली और अब ये कह रहे हैं कि bhagwant mann मान रहा है कि इनको लीगलाइज कर दो, रजिस्ट्री कर दो। एक्सक्यूज मी, गवर्नमेंट लैंड यहाँ पे बहुत है, मैं अपने गरीब लोगों को क्यों नहीं दे रही? और मैंने सवा लाख एकड़ अपनी गोचर भूमि मांगी है। आप कहते हो रोज मर रहे हैं, आप कुत्तों भगा रहे हो, सुप्रीम कोर्ट ने ऑर्डर किया है, मेरी सवा लाख एकड़ भूमि दे दो, मैं गाय और कुत्ते खुद ले जाती हूँ। मेरा यही था।
मैम, एक चीज आपसे पूछना चाहेंगे, आप सस्पेंशन हुआ है उस पर क्या कहना है?
हाँ,
साथ में आप बोल रही हैं लगातार आपकी बात आला कमान से हो रही है, तो इन, ये तो बहुत दो चीजें हैं, यानी आपको सपोर्ट मिल रहा है कांग्रेस पार्टी से?
मैं मैं कह रही हूँ क्यों, क्योंकि जो बंदे रास्ते में लगे हुए थे उन्होंने मेरा, मैं चाह रही थी कि rahul gandhi यहाँ आके इस मुद्दों को खुल खुल के उठाएं और वो हीरो बने। उनके जो जो भी उनके आसपास थे उन्होंने उनको मिसगाइड करके मेरा थोड़ा डिले कर दिया। तो तब मेरा टाइम गवर्नर साहब को आ गया, तो तब मैं गवर्नर साहब के पास गई जहां मैं चाह रही थी राहुल जी ये प्रेजेंटेशन दें, क्योंकि punjab के लिए एक जीत का मुद्दा है, क्योंकि उस प्रॉपर्टी पे जो शिवालिक रेंज की प्रॉपर्टी है जो चंद बंदों ने रखी हुई है, वो आप सारों का टैक्स पेयर मनी है, उस पे अस्सी हजार करोड़ करोड़ का निवेश मेरे हाथ में है जो इको फ्रेंडली उसमें है, और वहां पे वो रजिस्ट्री कर ही नहीं सकता।
ਮੈਮ, ਐਕਸ਼ਨ ਤੋਂ ਬਾਅਦ ਤੁਹਾਡੀ ਕੋਈ ਗੱਲ ਹੋਈ ਹੈ ਹਾਈ ਕਮਾਂਡ ਦੇ ਵਿੱਚ ਜਾਂ ਕਿਸ ਤਰੀਕੇ ਨਾਲ ਹਾਈ ਕਮਾਂਡ ਨੇ ਕੋਈ
तो अम, अम, देखो, मैं कोई कोई बात अभी नहीं शेयर करूंगी, आपको आगे पता चलता रहेगा। फिलहाल सुखी randhawa को मेरा जवाब है, जो बहुत बोलने की कोशिश कर रहा है तो अपनी वाइफ को तो जिता नहीं सका, और फार्मलैंड्स कैसे बना लिए, और जिस बंदे के तू पैरी हाथ लगाता था उसके तू पीछे से छुरे घपोए तूने, स्मगलर्स के साथ तेरे रिश्ते हैं, ओपनली वहां पे स्टेटमेंट हुई है, उनका जवाब क्यों नहीं दे रहा? इसने जाके राजस्थान में पैसे लेके टिकटें बांटी, मेरे मैंने प्रूफ डाला है, मैं और डाल दूंगी, क्योंकि कम से कम इतने सीटों वाले ने कहा है कि मैम हम जीत रहे थे, राहुल जी ने हमें बचा लिया, एंड मैंने वो बाइट्स डाली हैं, और वो बाइट जो मैं raja warring, मैं गलत नहीं बोलती, गांधी इवेंट मुझे पूछ के बीजेपी में गया है, मैम मैं क्या करूं, मेरे घर आके कह के गए थे मेरी टिकट पक्की है, बत्तीस साल से कांग्रेस की सेवा की है, पर मेरे से कोई तीन कोई पांच करोड़ मांग रहा है। अब एक और बंदा मिल गया इनको जो इनको पांच पांच करोड़ इंडिविजुअली दे रहा है, तो सडनली वन डे में मेरी टिकट कैंसिल कर दी।
मैं उम्मीद है कि हाई कमांड आपकी सपोर्ट करेगी पूरे मामले से।
मैंने देखो, मैंने जो सच है बोल दिया, अगर सच वाल बोलने वाले लोग पसंद है जो ग्राउंड लेवल की बात कर रहे हैं, यहाँ पे हर बंदा हवा में घूम रहा है। आज की डेट में
आपको कांग्रेस से कोई समर्थन मिला है सस्पेंशन के बाद से?
पूरा समर्थन है।
ਜਲਦੀ ਦੇ ਵਿੱਚ ਸਖਤ ਐਕਸ਼ਨ ਲਿੱਤਾ ਗਿਆ ਰੰਜਿਸ਼ ਤੇ ਜਦੋਂ ਤੁਸੀਂ ਮੰਨਦੇ ਹੋ?
अरे नहीं, raja warring ने जाके साइन किए जबरदस्ती एक बंदे को पकड़ के। कोई सारी ए आई सी सी मेरे साथ है, ब- जो ए आई सी सी बाहर है, ब्रॉड एन आर आई वाली है, शिंगारा सिंह घंटा मेरे साथ बात हुई है। दो हज़ार करोड़ की सपोर्ट भेजते हैं, कहते हैं हमने भेजनी नहीं अगर सिद्धू परिवार का नाम नहीं होगा। तो आपने तो अ, कांग्रेस खत्म की है ना यहाँ पे।
ਲੱਗਦਾ ਵੀ ਲੱਗਦਾ ਫਿਊਚਰ ਦੇ ਵਿੱਚ ਕੋਈ ਆਪਣਾ ਹੈਗਾ ਮੁਕਾਮ ਇੰਡਸਟਰੀ ਦੇ ਨਾਲ?
देखो, हमने तो सरकार दो हज़ार सत्ताईस बनानी बनानी है punjab और पंजाबियत के लिए। और अ, मैं आपको मैं कुछ नहीं कमेंट करूंगी।
कांग्रेस में रहकर?
अगर वो हमारी देखो, अगर अगर सारे मेरे हक में है, मुझे पर्सनली फोन दिखा देती हूँ।
ਮੈਮ, ਤੁਹਾਡੇ ਤੁਹਾਡੇ ਹੱਕ 'ਚ ਵੀ ਨਹੀਂ ਕੋਈ ਆਇਆ, ਕਾਂਗਰਸ ਵੱਲੋਂ ਆ ਰਿਹਾ ਹੈਗਾ? ਕੋਈ ਨਾਮ ਦੱਸ ਦਿਓ ਜੀ ਕੋਈ ਜਿਹੜੇ ਤੁਹਾਡੇ ਨਾਲ।
नहीं बताने, नहीं बता सकते क्योंकि उन पे एक्शन हो जाएगा। सेवेंटी परसेंट कांग्रेस मेरे साथ है और मेन और मेन मूलभूत जो कांग्रेस के वर्कर्स हैं, जो कांग्रेस के जीतने वाले MLA हैं, जिनको इन्होंने मार के एक्स्ट्रा बंदे अपने लगाए हैं ऊपर, जो करप्ट हैं, लैंड ग्रैबर्स हैं, है ना।
ਨਵਜੋਤ ਸਿੰਘ ਸਿੱਧੂ ਦਾ ਕੀ ਰਹੇਗਾ ਅੱਗੇ?
raja warring की बस बॉडीज का मैंने आपको बताया, वहां पे इस पे ढाई हजार करोड़ का अ, एकड़ का केस चल रहा है।
ਇਸ ਮੌਕੇ ਮੀਡੀਆ ਨੇ ਜਦੋਂ ਨਵਜੋਤ ਸਿੰਘ ਸਿੱਧੂ ਬਾਰੇ ਪੁੱਛਿਆ ਤਾਂ ਨਵਜੋਤ ਕੌਰ ਸਿੱਧੂ ਨੇ ਆਖਿਆ ਕਿ navjot sidhu ਨੇ ਹਮੇਸ਼ਾ ਆਖਿਆ ਕਿ ਤੂੰ ਆਪਣੇ ਦਿਮਾਗ ਨਾਲ ਕੰਮ ਲਿਆ ਕਰ। ਇਸ ਦਾ ਮਤਲਬ ਉਹ ਆਪਣੇ ਦਿਮਾਗ ਨਾਲ ਕੰਮ ਕਰ ਰਹੀ ਹੈ। ਦੇਖੋ ਆਹ ਦਿਮਾਗ ਵਾਲੀ ਗੱਲ ਉੱਤੇ ਉਹਨਾਂ ਕੀ ਆਖਿਆ ਅਤੇ ਸੁਖਜਿੰਦਰ randhawa ਉੱਤੇ ਕਿਵੇਂ ਹਮਲਾ ਬੋਲਿਆ।
नहीं, वो कहते हैं तू अपना, तेरी अपना दिमाग है, उन्होंने शुरू से कहा है तू अपने दिमाग से काम करती है, मैं फिलहाल इनसे दूर हूँ। और उनका दूर होने का कारण ही था कि ये कह रहे थे कि वो कांग्रेस को बर्बाद कर रहे हैं, तो कहते हैं अब मैं चला टीवी पे, अगर मैं कांग्रेस को बर्बाद कर रहा हूँ तो आप पांच पांच लगे ऑलरेडी सीएम हो, आप बनाओ सरकार, अब बनाओ ना। आप तो आपस में एक दूसरे पे धूल कर रहे हो, ग्राउंड लेवल पे बात नहीं कर रहे। आप ग्राउंड लेवल पे पता कर लो, नहीं तो वो कनाडा वाले कर रहे हैं बोलो बोलो शो, आप देख लो कौन जीत रहा है कौन हार रहा है। पंद्रह सीटें नहीं आ रही हैं आपको, और जब अ, एक दूसरे की सीटों पे दो दो जाने छोड़े हुए हैं हराने के लिए, अ, तब कहाँ था ये इनका अ, जो शो कॉज नोटिस और डिसिप्लिन? जब सिद्धू की जब ਸਿੱਧੂ जब ਸਿੱਧੂ एक मिनट, जब सिੱਧੂ की सीट पे पंद्रह जाने कांग्रेस के लीडर्स, है ना, जिनको नवजोत ने प्रमोट नहीं किया क्योंकि करप्शन के कारण और कई रीजनों के कारण, अ, उन लोगों को, क्योंकि उन्होंने चट्टोपाध्याय जी को अ, देनी थी डीजीपी, तो ये वो लोग नाराज हो गए क्योंकि उससे इनका दोस्त, कांग्रेसियों का दोस्त मजीठिया अंदर जा रहा था, तो उनको तकलीफ थी कि तुझे हमने उसको डीजीपी नहीं बनाने देना, उसने दो महीने में जो काम कर दिया हमारा हो गया, फिर हमने हमें कह दिया कर दो छोड़ दो, वो चले गया, वो टीवी कर रहा है, वो बहुत खुश है, वो इंटरफेयर ही नहीं करता, उसका नंबर किसी पॉलिटिशियन के पास नहीं है, मेरे पास सारे इन टच में है।
ਮੈਮ, ਕੰਪਰੋਮਾਈਜ਼ ਨਜ਼ਰ ਆਉਂਦਾ ਹੈ ਕਾਂਗਰਸ ਤੇ ਆਮ।
अब सेवेंटी परसेंट से ऊपर कांग्रेस मेरे साथ है। सुखजिंदर randhawa की बात कर रही हूँ कि तू ड्रग स्मगलर है, स्मगलर से तेरे वो, तू लॉ एंड ऑर्डर की बात नहीं कर रहा, तू सीएम को अटैक नहीं कर रहा, तूने इतना बड़ा फार्म हाउस खोला, तू अपनी बीवी को तो जिता नहीं सका। मेरे election में एक दिन पहले मजीठिया की तरफ से मुझे पता चला कि इसने कॉम्प्रोमाइज किया सीट पे, तो तब तेरे पे एक्शन होना पहले कि तूने कहा कि मजीठिया साहब मैं आपको जिताऊंगा और तू मेरी सीट जिता दे, तो ऐसे बंदे चाहिए। राजस्थान जाके सीटें बेच के आया है। राहुल जी क्या करें, चार लाख बंदा आ रहा है रैली पे, आपको तो पता ही नहीं नीचे आपकी सीटें कौन बेच रहा है। अब punjab में अभी कोई लॉबी वहां पे बैठी नहीं है सीट, और यहाँ पे कितनी सीटें बिक गई, ऑलरेडी बिक गई। अब अनिल जोशी बेचारा अपने आप को महसूस कर रहा है, यार मैंने इतने पैसे दे के ज्वाइनिंग की है, तो अब पता चला है कि वो शायद उसमें भाग रहा है, akali dal में जा रहा है बेचारा फ्रस्ट्रेट होके। अब छह बार का हारा हुआ, क्योंकि ये एक सीट पे तीन तीन जनों को प्रमोट कर रहे हैं, उससे क्या होगा, वैसे सीट हार जाओगे।
ਸੁਖਜਿੰਦਰ randhawa ਨੇ ਨੋਟਿਸ ਭੇਜਣ ਤੋਂ ਪਹਿਲਾਂ ਸਿੱਧੂ ਜੋੜੇ ਨੂੰ ਕੁਝ ਸਵਾਲ ਕੀਤੇ ਸਨ। ਪੁੱਛਿਆ ਸੀ ਕਿ ਮੰਤਰੀ ਬਣਾਉਣ ਤੋਂ ਲੈ ਕੇ punjab ਕਾਂਗਰਸ ਪ੍ਰਧਾਨ ਬਣਾਉਣ ਤੱਕ ਕਾਂਗਰਸ ਨੇ ਉਹਨਾਂ ਤੋਂ ਕਿੰਨੇ ਪੈਸੇ ਲਏ।
जब वो कांग्रेस में आए थे बीजेपी से और उसके बाद उनको मिनिस्टर बनाया गया, वो पहले वो बताएं कि मिनिस्टर बनने के लिए नंबर टू मिनिस्टर बनाया, चीफ मिनिस्टर से जो नेक्स्ट होता है, कितने पैसे दिए। उसके बाद उनको पीसीसी का प्रेसिडेंट बनाया, कितने पैसे दिए। हम सब भी उनके साथ चले, उनके साथ रहे। तो जो चीफ मिनिस्टर होता है वो जब पार्टी प्रेसिडेंट होता है वो पार्टी प्रेसिडेंट के नीचे रहता है। पार्टी जो सुप्रीम है और नेक्स्ट जो है पार्टी में जब बात होती है तो वो चीफ मिनिस्टर आता है। तो वो बताए कि पीसीसी प्रेसिडेंट बनने के लिए नवजोत कौर जी मेरी बहन के कितने पैसे दिए। साढ़े तीन साल punjab का कांग्रेसी वर्कर डंडे खा रहा है, उनके तशद्दुद सह रहा है, साढ़े तीन साल आप बोले नहीं। अब जब election ईयर स्टार्ट हो गया तो इन्होंने ये काम स्टार्ट कर दिया। और उस टाइम भी जब इन्होंने कहा, नवजोत कौर सिद्धू ने कहा कि हम प्रियंका जी को हमारा उनके साथ बहुत है, तो मैं पूछना चाहता हूँ जब धूरी में जहाँ नवजोत चीफ मिनिस्टर जो था bhagwant mann, उसकी कंस्टिट्यूंसी में जब प्रियंका जी गए तो उस टाइम नवजोत सिंह सिद्धू ने डरते हुए या किसी के कहने पर उस स्टेज से क्यों नहीं कांग्रेस का प्रचार किया? अगर आप मेरा लीडर बैठा हो तो मैं कहूँ मैं नहीं बोलूँगा, तो ये पार्टी इनडिसिप्लिन था। कांग्रेस पार्टी को punjab में किसी से कोई खतरा नहीं है, जो ऐसे लोग बैठे हैं उनसे ही खतरा है।
ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੇ ਵਿਰੋਧੀਆਂ ਨੂੰ ਵੀ ਮੌਕਾ ਦੇ ਦਿੱਤਾ ਹੈ। ਕਾਂਗਰਸ ਖਿਲਾਫ ਦਿਲ ਵਿੱਚ ਚੀਸ ਲਈ ਫਿਰਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਫੇਰ ਆਪਣੀ ਭੜਾਸ ਕੱਢਦੇ ਹੋਏ ਕਾਂਗਰਸ ਦੀ ਲੀਡਰਸ਼ਿਪ ਨੂੰ ਰੱਜ ਕੇ ਭੰਡਿਆ।
उन्होंने एक बार नहीं कहा, एक रेट नहीं, उन्होंने तो हर ब्रांड का रेट बता दिया। जैसे कोई बहुत अच्छी चीज, बड़ी चीज हो, वो पाँच सौ करोड़ की बिकती है। और जब दूसरे दिन वो और खुल के बता दिया भी सबसे जो काउंसलर की election है वो जीरो में खत्म होके वहां पे पचास पांच करोड़ की हो जाती है। और इसी तरीके से सुखी randhawa जी जब राजस्थान जाते हैं वहां पे और रेट है, यहाँ पे प्रधान साहब जो raja warring साहब हैं, उनका उन्होंने अलग रेट बताया है भी यहाँ पे जो डिस्ट्रिक्ट प्रेसिडेंट बनते हैं, बाई election में मिलती है, वो हर चीज़ का रेट उन्होंने बता दिया है। पर बात ये है, अब ये बात अगर सब लीडर उनको कहेंगे अब पार्टी से निकाल दो जी, नुकसान कर दिया, दूसरी तरफ कहेंगे यहाँ डेमोक्रेसी है, लोकतंत्र है। अगर उन्होंने ये बात कही है, अब अब तो इंक्वायरी हो जानी चाहिए ना। आप सोनिया गांधी जी, खड़गे साहब इंक्वायरी करवाएं, जो उन्होंने लीडर ने कहा है, इन लीडरों के ऊपर एक इंक्वायरी बिठाएं, जनरल सेक्रेटरी बिठाएं भी क्या ये ये धंधा करते हैं। तो क्योंकि कांग्रेस पार्टी नीचे वर्कर तक यहाँ पे लूट मची हुई है, उस बेचारे से हर चीज का खर्चा, बोर्ड बैनरों तक, मतलब क्या क्या नहीं किया जाता punjab में। इसीलिए हम लोग बाहर हैं। थी किसी टाइम पा, पा, पार्टी, मेरे दादाजी मुख्यमंत्री रहे, बहुत अच्छी थी। दो हज़ार चार के बाद ये टोटल ये ऑन सेल लगी हुई है। पर मैं ये कहूँगा भी फिर भी अगर सच्चाई सामने लानी है, जो उन्होंने कहा है navjot sidhu और navjot sidhu की वाइफ ने, उसके ऊपर कांग्रेस पार्टी इंक्वायरी करे। और इन लीडरों से ही तो नफरत है तभी लोगों को, वो सच बाहर आ जाएगा तो इनकी पार्टी को भी फायदा ही होगा। पर ये नहीं करेंगे, ये इस तरीके से उन, उन लीडरों के उनके ऊपर हाथ रखेंगे। और क्योंकि यही वो जो एटीएम मशीन है, वो कांग्रेस पार्टी के ये लीडर हैं, उनको एटीएम मशीनें चाहिए, वो चल रही हैं उनकी, इसलिए वो कभी बंद नहीं होगा।
ਇਸੇ ਦੌਰਾਨ aam aadmi party ਦੇ ਹਰਪਾਲ ਸਿੰਘ ਚੀਮਾ ਅਤੇ ਬਲਤੇਜ ਪੰਨੂ ਫੇਰ ਦੂਜੇ ਦਿਨ ਉਹੀ ਸਵਾਲ ਲੈ ਕੇ ਸਾਹਮਣੇ ਆ ਗਏ। ਦੋਹਾਂ ਨੇ ਨਵਜੋਤ ਕੌਰ ਸਿੱਧੂ ਦੇ ਸਵਾਲਾਂ ਦੇ ਆਧਾਰ ਉੱਤੇ ਕੱਲ੍ਹ ਵਾਲੇ ਸਵਾਲ ਅੱਜ ਫੇਰ ਪ੍ਰੈਸ ਕਾਨਫਰੰਸ ਵਿੱਚ ਦੁਹਰਾਏ, ਜਿਸ ਤੋਂ ਲੱਗਦਾ ਹੈ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ।
ਦਸ ਦਸੰਬਰ ਵੀਹ ਸੌ ਇੱਕੀ ਨੂੰ ਇੱਕ punjab ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ randhawa ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ ਪੁਲਿਸ ਦੀਆਂ, ਟਰਾਂਸਫਰਾਂ ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇਗੀਆਂ, ਉਹ ਪੈਸੇ ਲੈ ਕੇ ਹੁੰਦੀਆਂ ਨੇਗੀਆਂ। ਇਹ ਕਾਂਗਰਸ ਭਵਨ ਦੀ ਖਬਰ ਸੀ। ਇਹ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਸ ਖਬਰ ਨੂੰ ਆਪਣੇ ਆਪਣੇ ਅਖਬਾਰਾਂ 'ਚ ਲਿਖਿਆ ਸੀਗਾ ਕਿ ਅੱਜ ਦੋ ਮੰਤਰੀ ਆਪਸ ਵਿੱਚ ਭਿੜੇ, ਕਿਸ ਗੱਲ ਨੂੰ ਲੈ ਕੇ? ਕਿ ਜਿਹੜੀ ਕਰਪਸ਼ਨ ਬਦਲੀਆਂ 'ਚ ਹੋ ਰਹੀ ਆ, ਜਿਹੜੀ ਕਰਪਸ਼ਨ ਨੌਕਰੀਆਂ 'ਚ ਹੋ ਰਹੀ ਆ, ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਵਾਲ ਜਿਹੜਾ ਉਸ ਸਮੇਂ ਕਾਂਗਰਸ ਭਵਨ 'ਚ ਖੜਾ ਹੋਇਆ ਸੀ। ਦੋ ਸੀਨੀਅਰ ਕੈਬਨਿਟ ਦੇ ਮੰਤਰੀ ਜਿਹੜੇ ਲੜੇ ਸੀ, ਜਿਹੜੇ ਅੱਜ ਵੀ ਜਿਹੜੇ ਅੱਜ ਵੀ punjab ਦੀ ਕਾਂਗਰਸ ਪਾਰਟੀ ਦੇ ਵਿੱਚ ਨੇ, ਜਿਹੜੇ ਅੱਜ ਵੀ ਮੈਂ ਸਮਝਦਾ ਮੈਂਬਰ ਪਾਰਲੀਮੈਂਟ ਦੀ ਭੂਮਿਕਾ ਨਿਭਾ ਰਹੇ ਨੇ ਔਰ ਬਤੌਰ ਵਿਧਾਇਕ ਦੀ ਭੂਮਿਕਾ ਨਿਭਾ ਰਹੇ ਨੇ। ਇਹ ਉਹਨਾਂ ਦੀ ਲੜਾਈ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੰਜ ਸੌ ਕਰੋੜ ਰੁਪਏ ਦੇ ਵਿੱਚ ਮੁੱਖ ਮੰਤਰੀ ਸੇਲ ਹੁੰਦਾਗਾ, ਮੁੱਖ ਮੰਤਰੀ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਮੁੱਖ ਮੰਤਰੀ ਵਿਕਾਊ ਹੈ। ਅੱਜ ਕਾਂਗਰਸ ਪਾਰਟੀ ਨੂੰ ਆਪਣੇ ਦਫ਼ਤਰ ਦੇ ਅੱਗੇ ਬੋਰਡ ਲਾ ਲੈਣਾ ਚਾਹੀਦਾ ਕਿ ਸਾਡਾ ਮੁੱਖ ਮੰਤਰੀ ਵਿਕਾਊ ਆ। ਪਹਿਲਾਂ ਪੰਜ ਸੌ ਕਰੋੜ ਰੁਪਏ 'ਚ ਵਿਕਦਾ ਸੀਗਾ, ਸ਼ਾਇਦ ਰੇਟ ਸਮੇਂ ਦੇ ਮੁਤਾਬਕ ਵੱਧ ਗਿਆ। ਹੁਣ ਤਾਂ ਪ੍ਰਾਪਰਟੀ ਦੇ ਹਿਸਾਬ ਨਾਲ ਲਾਈਏ ਰੇਟ ਤਾਂ ਉਹ ਸੱਤ ਅੱਠ ਸੌ ਕਰੋੜ 'ਚ ਹੋ ਗਿਆ ਹੋਣਾ।
ਘੰਟੇ ਤੋਂ ਬਾਅਦ ਘੰਟਾ, ਦਿਨ ਤੋਂ ਬਾਅਦ ਦਿਨ ਜਿਹੜਾ ਉਹ ਬੀਤਦਾ ਜਾ ਰਿਹਾ। ਅਜੇ ਵੀ ਕਾਂਗਰਸ ਦੇ ਵੱਲੋਂ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੰਜ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ, ਸਾਢੇ ਤਿੰਨ ਸੌ ਕਰੋੜ ਰੁਪਏ ਵਾਲੀ ਖੇਡ ਕੀ ਸੀ। ਧਿਆਨ ਡਾਈਵਰਟ ਕਰਨ ਦੇ ਵਾਸਤੇ ਪਹਿਲਾਂ ਰਾਤ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹ ਪਤਾ ਲੱਗਾ ਕਿ ਕਾਂਗਰਸ ਦੇ ਸੀਨੀਅਰ ਨੇਤਾ ਤੇ ਇੱਕ ਅੱਧੀ ਦਰਜਨ ਤੋਂ ਸੀਐਮ ਇਨ ਵੇਟਿੰਗ ਸੁਖਜਿੰਦਰ ਸਿੰਘ randhawa ਹੋਰਾਂ ਨੇ ਲੀਗਲ ਨੋਟਿਸ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਦਿੱਤਾ। ਇਹ ਲੀਗਲ ਨੋਟਿਸ ਉਹਨਾਂ ਨੇ ਰਾਜਸਥਾਨ ਵਾਲੇ ਮਾਮਲੇ ਦੇ ਉੱਤੇ ਸ਼ਾਇਦ ਦਿੱਤਾ, ਜੋ ਨਵਜੋਤ ਕੌਰ ਸਿੱਧੂ ਹੋਰਾਂ ਨੇ ਟਿਕਟਾਂ ਵੇਚਣ ਦੀ ਗੱਲ ਰਾਜਸਥਾਨ ਦੇ ਵਿੱਚ ਕੀਤੀ ਸੀ। ਸਵਾਲ ਇਹ ਹੈ ਕਿ ਸਸਪੈਂਡ ਕਰਨ ਦੇ ਨਾਲ, ਲੀਗਲ ਨੋਟਿਸ ਦੇਣ ਦੇ ਨਾਲ ਇਸ ਸਵਾਲ ਦਾ ਜਵਾਬ ਪੰਜਾਬੀਆਂ ਨੂੰ ਮਿਲ ਜਾਊਗਾ ਕਿ ਜਿਹੜੀ ਸੀਐਮ ਦੀ ਕੁਰਸੀ ਸੇਲ ਦੇ ਉੱਤੇ ਲੱਗੀ ਸੀ, ਉਹਦੀ ਅਸਲ ਕਹਾਣੀ ਕੀ ਸੀ? ਇਹ ਪੈਸੇ ਕਿੱਥੋਂ ਇਕੱਠੇ ਕੀਤੇ ਜਾਂਦੇ ਸੀ? ਕੀ ਕਿਸੇ ਇੰਡਸਟਰੀ ਤੋਂ ਲਏ ਜਾਂਦੇ ਸੀਗੇ, ਪ੍ਰਾਈਵੇਟ ਸਕੂਲਾਂ ਤੋਂ ਲਏ ਜਾਂਦੇ ਸੀ, ਪ੍ਰਾਈਵੇਟ ਹਸਪੀਟਲਾਂ ਤੋਂ ਲਏ ਜਾਂਦੇ ਸੀ, ਜਾਂ ਫਿਰ ਜਿਹੜੀਆਂ ਫਾਈਲਾਂ ਦੀ ਗੱਲ ਕੈਪਟਨ amarinder ਸਿੰਘ ਹੁਰੀ ਕਰਦੇ ਸੀ, ਉਸ ਤਰ੍ਹਾਂ ਦੀਆਂ ਫਾਈਲਾਂ ਬਣਾ ਕੇ ਕਲੈਕਸ਼ਨ ਕੀਤੀ ਜਾਂਦੀ ਸੀ ਕਿ ਪੰਜ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ, ਸਾਢੇ ਤਿੰਨ ਸੌ ਕਰੋੜ ਰੁਪਈਆ ਉੱਪਰ ਦੇਣਾ ਪੈਣਾ?